ਹਾਸੋਹੀਣੀਆਂ ਦੀਆਂ ਗੱਲਾਂ ਜਿਹੜੀਆਂ ਇਹ ਨਹੀਂ ਕਰਨੀਆਂ ਚਾਹੀਦੀਆਂ ਵੀ ਅਸੀਂ ਅੱਜ ਬਾਥਰੂਮ ਦਾ ਉਦਘਾਟਨ ਕਰ ਲਿਆ ਜੀ, ਅੱਜ ਅਸੀਂ ਟਰਾਂਸਫਾਰਮਰ ਦਾ ਉਦਘਾਟਨ ਕਰ ਲਿਆ ਜੀ, ਕੱਲ ਨੂੰ ਕਿਤੇ ਖੰਭਾ ਲੱਗੂਗਾ ਉਹਦੇ ਉੱਤੇ ਟੂਬ ਲਾਵਾਂਗੇ ਅਸੀਂ, ਉਹਦਾ ਉਦਘਾਟਨ ਕਰ ਲਾਂਗੇ ਜੀ, ਹੈਂ ਕੱਲ ਨੂੰ ਫਿਰ ਟੂਬ ਦੀ ਸੁੱਚ ਛੱਡਾਂਗੇ ਜੀ ਅਸੀਂ, ਹੈਂ ਉਹਦਾ ਉਦਘਾਟਨ ਕਰ ਲਾਂਗੇ ਜੀ, ਪਰਸੋਂ ਜੀ ਕੂੜੇ ਵਾਲੀ ਰੇਹੜੀ ਆਈ ਨਵੀਂ ਕੂੜਾ ਚੱਕਣ ਵਾਸਤੇ, ਅਸੀਂ ਉਹਦਾ ਉਦਘਾਟਨ ਕਰ ਲਾਂਗੇ ਜੀ।
ਉਹਦਾ ਉਦਘਾਟਨ
ਕੀ ਯਾਰ ਇਹਨਾਂ ਕਿਹਨਾਂ ਕਿਹੜਿਆਂ ਕੰਮਾਂ 'ਚ ਐਮਐਲਏ ਦੇ ਕੰਮ ਹੁੰਦੇ ਆ? ਪਤਾ ਨਹੀਂ ਲੱਗਿਆ ਵੀ ਇਹ ਵੀਹ ਸਾਲਾਂ ਦੀ ਪੁਰਾਣੀ ਮੰਗ ਸੀ ਤੇ ਦੋ ਟਰਾਂਸਫਾਰਮਰ ਲਵਾ ਕੇ ਤੇ ਤੁਸੀਂ ਉਦਘਾਟਨ ਕਰਨ ਲੱਗ ਪਏ ਆ। ਵਾਕਿਆ ਹੀ ਇਹ ਕੰਮ ਆ ਜਿਹੜਾ ਉਹ ਸਤਾਰਾਂ ਸਾਲਾਂ ਦੇ ਵਿੱਚ ਨਹੀਂ ਹੋਇਆ ਤੇ ਨਾ ਹੀ ਸਤਾਰਾਂ ਸਾਲਾਂ ਦੇ ਵਿੱਚ ਸਟੇਟ ਹਾਈਵੇ ਦੇ ਉੱਤੇ ਇੰਟਰਲੌਕ ਲੱਗੀ ਹੈ, ਉਹ ਵੀ ਲਾਤੀ, ਤੇ ਨਾ ਹੀ ਸਤਾਰਾਂ ਸਾਲਾਂ ਦੇ ਵਿੱਚ ਕੋਈ ਇਸ ਤਰੀਕੇ ਨਾਲ ਭੈੜੇ ਤਰੀਕੇ ਨਾਲ ਸੜਕਾਂ ਬੈਠੀਆਂ ਸੀ ਜਿਹੜੀਆਂ ਸਾਦਿਕ ਰੋਡ ਤੇ ਬੈਠੀਆਂ।
ਕੀ ਆ
ਨਹੀਂ, ਫਿਰ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੇ ਲੇਬਰ ਵਾਲੇ ਤੋਂ ਉਦਘਾਟਨ ਕਰਾਇਆ ਇਹਨਾਂ ਨੇ?
ਹੂੰ
ਜਿਨ੍ਹਾਂ ਬੰਦਿਆਂ ਨੇ ਟਰਾਂਸਫਾਰਮਰ ਪਾਸੇ ਕੀਤੇ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਆਹ ਫਲਾਣੇ ਮਿਸਤਰੀ ਨੇ ਜਿਹੜਾ ਬਿਲਡਿੰਗ ਬਣਾਈ ਅਸੀਂ ਉਹਦੇ ਤੋਂ ਉਦਘਾਟਨ ਕਰਾਵਾਂਗੇ, ਅਸੀਂ ਫਲਾਣੇ ਲੇਬਰ ਵਾਲੇ ਤੋਂ ਉਦਘਾਟਨ ਕਰਾਵਾਂਗੇ, ਫਲਾਣੇ ਸ਼ਿੰਦਰ ਸਿੰਘ ਉਦਘਾਟਨ ਕਰੂਗਾ, ਫਲਾਣੀ ਬਿਲਡਿੰਗ ਦਾ ਬਿੰਦਰ ਸਿੰਘ ਉਦਘਾਟਨ ਕਰੂਗਾ।
ਹਾਂ। ਹਾਂ
ਕੀ ਗੱਲ ਜਿਹੜੇ ਆ ਟਰਾਂਸਫਾਰਮਰ ਪਾਸੇ ਕੀਤੇ ਆ ਕਿਸੇ ਲੇਬਰ ਵਾਲੇ ਨੇ? ਪੈਸਾ ਪੰਜਾਬ ਦਾ ਤੇ ਮੌਜ ਦਿੱਲੀ ਦੀ।
ਹਾਂ, ਤੇ ਫੋਟੋ ਵੀ ਕੇਜਰੀਵਾਲ ਦੀ ਲੱਗੀ ਹੋਈ ਹੈ।
ਫੋਟੋ ਵੀ ਕੇਜਰੀਵਾਲ ਦੀ ਲੱਗੀ। ਕੇਜਰੀਵਾਲ ਕੌਣ ਆ?
ਹਾਂ।
ਹਾਰਿਆ ਹੋਇਆ ਮੁੱਖ ਮੰਤਰੀ।
ਹੁਣ ਉਦਘਾਟਨ ਬਾਥਰੂਮਾਂ ਤੋਂ ਲੈ ਕੇ ਟਰਾਂਸਫਾਰਮਰਾਂ ਤੱਕ ਪਹੁੰਚ ਚੁੱਕੇ ਆ, ਤੇ ਇਦੂੰ ਗਾਂਹ ਕੀ ਲੱਗਦਾ ਵੀ ਕੀ ਨਵਾਂ ਪ੍ਰੋਜੈਕਟ ਲਿਆ ਸਕਦੀ ਆਮ ਆਦਮੀ ਪਾਰਟੀ?
ਇਹ ਤੋਂ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਹੁਣ ਉਹ ਟੋਆ ਭਰਿਆ, ਜਿੱਦੇ ਟੋਆ ਟੋਏ ਨੂੰ ਭਰਨ ਲੱਗੇ, ਉਹਨੂੰ ਪੂਰਨ ਲੱਗੇ, ਜਿਹੜੇ ਸਾਦਿਕ ਰੋਡ ਤੇ ਹੋਏ ਆ, ਉਹਨਾਂ ਦੇ ਉਦਘਾਟਨ ਹੋਣਗੇ ਕਿਉਂਕਿ
ਹਾਂ। ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ। ਇਸ ਸਰਕਾਰ ਦੇ ਵਿੱਚ ਕਾਫੀ ਕੁਝ ਨਿਵੇਕਲਾ ਵੇਖਣ ਨੂੰ ਮਿਲਿਆ। ਸਰਕਾਰ ਦਾਅਵੇ ਕਰਦੀ ਹੈ ਕਿ ਜੋ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਉਹ ਅਸੀਂ ਕੀਤਾ, ਪਰ ਵਿਰੋਧੀ ਉਹਨਾਂ ਚੀਜ਼ਾਂ ਨੂੰ ਲੈ ਕੇ ਸਵਾਲ ਚੁੱਕ ਰਹੇ ਨੇ। ਹੁਣ ਲਗਾਤਾਰ ਸੋਸ਼ਲ ਮੀਡੀਆ ਉੱਪਰ ਇੱਕ ਮੁੱਦਾ ਚੱਲਿਆ ਹੋਇਆ ਜੋ ਲਗਾਤਾਰ ਕੱਲ ਪੂਰੇ ਪੰਜਾਬ ਦੇ ਵਿੱਚ ਟਰਾਂਸਫਾਰਮਾਂ ਦੇ ਉਦਘਾਟਨ ਹੋਏ ਆ। ਇਹਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਰਘਬੀਰ ਪ੍ਰਭਾ, ਤੁਹਾਡਾ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਘਬੀਰ ਜੀ, ਹੋ ਗਿਆ ਕੁਝ ਵੱਖਰਾ? ਲੋਕਾਂ ਨੂੰ ਉਮੀਦ ਸੀ ਉਦਘਾਟਨ ਦੇ ਉਦਘਾਟਨ ਹੋ ਰਹੇ ਆ, ਪਹਿਲਾਂ ਸਿੱਖਿਆ ਕ੍ਰਾਂਤੀ ਤਹਿਤ ਕੀਤੇ ਬਾਥਰੂਮਾਂ ਦੇ, ਹੁਣ ਟਰਾਂਸਫਾਰਮਾਂ ਦੇ ਕਰਤੇ ਆ, ਤੇ ਕੀ ਕਹਿਣਾ ਤੁਹਾਡਾ ਪਹਿਲਾਂ ਇਹ ਚੀਜ਼ ਨੂੰ ਲੈ ਕੇ ਜੀ?
ਜਗਤਾਰ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ।
ਹਾਂ।
ਵਾਕਈ ਇਹ ਗੱਲ ਸੱਚੀ ਹੈ ਵੀ ਸਤਾਰਾਂ ਸਾਲਾਂ ਦੇ ਵਿੱਚ ਕਦੇ ਨਾ ਤਾਂ ਅਧੂਰੀਆਂ ਫਲੱਸ਼ਾਂ ਦੇ ਉਦਘਾਟਨ ਹੋਏ ਸੀ, ਟਾਇਲਟਾਂ ਦੇ ਉਦਘਾਟਨ ਹੋਏ ਸੀ ਜਾਂ ਬਾਥਰੂਮਾਂ ਦੇ ਕਹਿ ਲਓ, ਤੇ ਨਾ ਹੀ ਕਦੇ ਕਿਸੇ ਨੇ ਬਿਜਲੀ ਵਾਲੀ ਇੱਕ ਤਾਰ ਖਿੱਚ ਕੇ ਕਿ ਉਹਦਾ ਉਦਘਾਟਨ ਕੀਤਾ ਸੀ।
ਹੂੰ ਹੂੰ ਹੂੰ
ਜਿਹੜੇ ਟਰਾਂਸਫਾਰਮਰਾਂ ਦੇ ਉਦਘਾਟਨ ਜੀ ਇਹ ਵੀਹ ਸਾਲਾਂ ਦੀ ਪੁਰਾਣੀ ਮੰਗ ਸੀ।
ਹੂੰ
ਸਾਨੂੰ ਤਾਂ ਭਰਾਵਾ ਪਤਾ ਨਹੀਂ ਲੱਗਿਆ ਵੀ ਇਹ ਵੀਹ ਸਾਲਾਂ ਦੀ ਪੁਰਾਣੀ ਮੰਗ ਸੀ ਤੇ ਦੋ ਟਰਾਂਸਫਾਰਮਰ ਲਵਾ ਕੇ ਤੇ ਤੁਸੀਂ ਉਦਘਾਟਨ ਕਰਨ ਲੱਗ ਪਏ ਆ। ਵਾਕਿਆ ਹੀ ਇਹ ਕੰਮ ਆ ਜਿਹੜਾ ਉਹ ਸਤਾਰਾਂ ਸਾਲਾਂ ਦੇ ਵਿੱਚ ਨਹੀਂ ਹੋਇਆ ਤੇ ਨਾ ਹੀ ਸਤਾਰਾਂ ਸਾਲਾਂ ਦੇ ਵਿੱਚ ਸਟੇਟ ਹਾਈਵੇ ਦੇ ਉੱਤੇ ਇੰਟਰਲੌਕ ਲੱਗੀ ਹੈ, ਉਹ ਵੀ ਲਾਤੀ, ਤੇ ਨਾ ਹੀ ਸਤਾਰਾਂ ਸਾਲਾਂ ਦੇ ਵਿੱਚ ਕੋਈ ਇਸ ਤਰੀਕੇ ਨਾਲ ਭੈੜੇ ਤਰੀਕੇ ਨਾਲ ਸੜਕਾਂ ਬੈਠੀਆਂ ਸੀ ਜਿਹੜੀਆਂ ਸਾਦਿਕ ਰੋਡ ਤੇ ਬੈਠੀਆਂ।
ਇਹ ਸਾਰਾ ਕੁਝ ਸੱਤਰ ਸਾਲਾਂ ਦੇ ਵਿੱਚ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਹੋਇਆ ਤੇ ਆਮ ਆਦਮੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਇਆ, ਜਿਹੜੀ ਕਿ ਹੁਣ ਇਹ ਖਾਸ ਆਦਮੀ ਦੀ ਸਰਕਾਰ ਕਹੀ ਜਾ ਸਕਦੀ ਹੈ। ਆਮ ਊਮ ਵਾਲੀ ਗੱਲ ਤਾਂ ਇਹਦੇ 'ਚ ਕੋਈ ਰਹੀ ਨਹੀਂ।
ਨਹੀਂ, ਜੇ ਆਪਾਂ ਵੇਖੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਸਮੇਂ ਬਾਥਰੂਮ ਨਹੀਂ ਸਨ, ਲੜਕੀਆਂ ਨੂੰ ਦਿੱਕਤ ਆਉਂਦੀ ਸੀ ਕਿਉਂਕਿ ਸਕੂਲਾਂ ਦੇ ਵਿੱਚ ਪੁਰਾਣੇ ਸੀਗੇ, ਸਿੱਖਿਆ ਮਰਿਆ ਨਹੀਂ ਚੁੱਕਿਆ ਗਿਆ ਤੇ ਅਸੀਂ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ। ਹੁਣ ਉਹਨਾਂ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਲਾਈਟਾਂ ਦਾ ਕੱਟ ਬਹੁਤ ਲੱਗਦਾ ਤੇ ਹੁਣ ਅਸੀਂ ਪੰਜਾਬ ਦੇ ਵਿੱਚ ਜਿਹੜਾ ਇਹ ਕੱਟ ਨਹੀਂ ਰਹਿਣ ਦੇਵਾਂਗੇ, ਬਿਲਕੁਲ ਖਤਮ ਕਰ ਦਾਂਗੇ। ਵੱਖ-ਵੱਖ ਜ਼ਿਲ੍ਹਿਆਂ ਨੂੰ ਵੱਖ-ਵੱਖ ਪੈਸੇ ਫੰਡ ਦਿੱਤੇ ਵੀ ਹੁਣ ਬਿਜਲੀ ਨਹੀਂ ਤੁਹਾਡੇ ਇੱਥੇ ਜਾਊਗੀ। ਹੁਣ
ਜਿਹੜੀ ਤੁਸੀਂ ਸਿੱਖਿਆ ਅਭਿਆਨ ਦੀ ਗੱਲ ਕੀਤੀ ਹੈ, ਸਾਖਰਤਾ ਮੁਹਿੰਮ ਕਾਂਗਰਸ ਸਰਕਾਰ ਵੇਲੇ ਚੱਲੀ ਸੀ।
ਹਾਂ,
ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਜਗਤਾਰ ਜੀ ਵੀ ਪਹਿਲਾਂ ਸਕੂਲਾਂ ਦੇ ਵਿੱਚ ਸ਼ੌਚਾਲਿਆ ਨਹੀਂ ਸੀ, ਬਾਥਰੂਮ ਨਹੀਂ ਸੀ, ਲੈਟਰਨ ਜਾਣ ਨੂੰ ਹੈ ਨਹੀਂ ਸੀ, ਟਾਇਲਟ ਹੈ ਨਹੀਂ ਸੀ?
ਹੂੰ
ਇਹ ਕਿਵੇਂ ਕਹਿ ਸਕਦੇ ਆ? ਤੁਸੀਂ ਤੇ ਮੈਂ ਵੀ ਪੜ੍ਹੇ ਆ।
ਹੂੰ ਇਹ ਬਾਥਰੂਮ ਸੀਗੇ ਬਿਲਕੁਲ।
ਖਾਲਸਾ ਸਕੂਲ ਸਭ ਤੋਂ ਪੁਰਾਣਾ ਸਕੂਲ ਆ ਸਾਡੇ ਫਰੀਦਕੋਟ ਦਾ, ਰਾਜੇ ਵੇਲੇ ਦਾ ਸਕੂਲ ਹੈ, ਇਹਦੇ ਵਿੱਚ ਵੀ ਸੀਗੇ।
ਹੂੰ ਹੂੰ
ਸਾਡਾ ਪਿੰਡ ਸ਼ੇਰ ਸਿੰਘ ਵਾਲਾ, ਅਸੀਂ ਨਿੱਕੇ ਨਿੱਕੇ ਹੁੰਦੇ ਆਪਦੇ ਪਿੰਡ ਜਾਂਦੇ ਸੀ, ਸਾਡੇ ਪਿੰਡ ਉਹ ਸਕੂਲ ਉੱਥੇ ਵੀ ਹੈਗੇ ਸੀ।
ਹੂੰ ਹੂੰ
ਦੇਖੋ, ਜਦੋਂ ਸਕੂਲ ਬਣਦਾ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਬਣਦਾ, ਜਿਹੜਾ ਕਿ ਇਹ ਝੂਠ ਬੋਲਣ ਦੇ ਵਿੱਚ ਬਹੁਤ ਮਾਹਰ ਹੈ।
ਹੂੰ ਹੂੰ
ਇਹਨਾਂ ਨੂੰ ਅਸੀਂ ਬਹੁਤ ਵਾਰੀ ਕਹਿੰਦੇ ਆ, ਸਟੇਜ ਚਲਾਉਣੀ ਤੇ ਸਟੇਟ ਚਲਾਉਣੀ ਬਹੁਤ ਫਰਕ ਹੁੰਦਾ।
ਹੂੰ
ਸਟੇਜ ਤੇ ਚੁਟਕਲੇ ਚ ਸੁਣਾਏ ਜਾਂਦੇ ਆ, ਸਟੇਜ ਨੂੰ ਚਲਾਉਣ ਵਾਸਤੇ ਤੁਹਾਨੂੰ ਅਖਲਾਕੀ ਗੱਲਾਂ ਕਰਨੀਆਂ ਪੈਣਗੀਆਂ ਜਿਹੜੀਆਂ ਤੇ ਤੁਸੀਂ ਖਰੇ ਉਤਰ ਸਕੋ, ਉਹ ਕਰਨੀਆਂ ਪੈਣਗੀਆਂ। ਪਰ ਇਹ ਸਟੇਜ ਇਹ ਸਟੇਟ ਨੂੰ ਵੀ ਸਟੇਜ ਵਾਂਗ ਚਲਾ ਰਹੇ ਆ, ਜਿਹੜੀ ਕਿ ਸਟੇਟ ਸਟੇਜ ਵਾਂਗ ਨਹੀਂ ਚਲਾਈ ਜਾ ਸਕਦੀ।
ਹੂੰ ਹਾਂ, ਇਹਦੇ 'ਚ ਗੱਲ ਫਿਰ ਕਰੀਏ, ਹੁਣ ਕਾਰਨ ਕੀ ਮੰਨਦੇ ਹੋ? ਕਿਉਂਕਿ ਆਪਾਂ ਕਹਿੰਦੇ ਆ ਵੀ ਚੀਜ਼ ਨਿੱਕੀ ਆ ਵੀ ਇਹ ਉਦਘਾਟਨ ਚਲੋ ਐਮਐਲਏ ਨੇ ਸ਼ੁਰੂ ਕਰਾਇਆ, ਕਿਸੇ ਵੀ ਐਮਐਲਏ ਨੇ ਸ਼ੁਰੂ ਕਰਾਇਆ, ਚਲ ਕੋਲੇ ਜਾਵੇ ਆਲਾ ਬਣਦਾ ਵੀ ਹਾਂ ਵੀ ਮੈਂ ਆਹ ਕੰਮ ਕਰਾਇਆ, ਫਰਜ਼ ਬਣਦਾ। ਪਰ ਉਦਘਾਟਨ ਕਰਨਾ ਹਨਾ, ਫਿਰ ਨਿੱਕੀ ਨਿੱਕੀ ਚੀਜ਼ ਦਾ ਉਦਘਾਟਨ ਕਰਨ ਦਾ ਕਾਰਨ ਕੀ ਆ? ਫਿਰ ਉਹ 'ਚ
ਨਹੀਂ ਨਹੀਂ, ਫਿਰ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜੇ ਲੇਬਰ ਵਾਲੇ ਤੋਂ ਉਦਘਾਟਨ ਕਰਾਇਆ ਇਹਨਾਂ ਨੇ?
ਹੂੰ
ਜਿੰਨਾ ਬੰਦਿਆਂ ਨੇ ਟਰਾਂਸਫਾਰਮਰ ਪਾਸੇ ਕੀਤੇ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਆਹ ਫਲਾਣੇ ਮਿਸਤਰੀ ਨੇ ਜਿਹੜਾ ਬਿਲਡਿੰਗ ਬਣਾਈ ਅਸੀਂ ਉਹਦੇ ਤੋਂ ਉਦਘਾਟਨ ਕਰਾਵਾਂਗੇ, ਅਸੀਂ ਫਲਾਣੇ ਲੇਬਰ ਵਾਲੇ ਤੋਂ ਉਦਘਾਟਨ ਕਰਾਵਾਂਗੇ, ਫਲਾਣੇ ਸ਼ਿੰਦਰ ਸਿੰਘ ਉਦਘਾਟਨ ਕਰੂਗਾ, ਫਲਾਣੀ ਬਿਲਡਿੰਗ ਦਾ ਬਿੰਦਰ ਸਿੰਘ ਉਦਘਾਟਨ ਕਰੂਗਾ।
ਹੂੰ ਹਾਂ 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 ਹਾਂ
ਕੀ ਗੱਲ, ਜਿਹੜੇ ਆ ਟਰਾਂਸਫਾਰਮਰ ਪਾਸੇ ਕੀਤੇ ਆ ਕਿਸੇ ਲੇਬਰ ਵਾਲੇ ਨੇ ਕੀਤੇ ਕਿ ਗੁਰਦਿੱਤ ਸਿੰਘ ਸੇਖੋਂ ਨੇ ਤੇ ਜਾਂ ਐਮਐਲਏ ਨੇ, ਭਗਵੰਤ ਮਾਨ ਨੇ ਆਪ ਕੀਤੇ ਆ?
ਹਾਂ
ਇਹਨਾਂ ਦਾ ਤਾਂ ਕੋਈ ਯੋਗਦਾਨ ਨਹੀਂ। ਤੇ ਫੀਤਾ ਖਿੱਚਣ ਕਾਹਦੇ ਹੱਥ ਆਏ ਵੀ?
ਨਹੀਂ, ਬਿਲਕੁਲ।
ਇਹ ਸਰਕਾਰ ਇੱਕ ਕਸਟੋਡੀਅਨ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕੰਮ ਕਰਨਾ।
ਹੂੰ ਪਰ ਇਹੀ ਨਾ ਮੈਨੂੰ ਲੱਗਦਾ ਨਹੀਂ, ਹਾਂ,
ਸ਼ਾਬਾਸ਼ ਦੇਣ ਤਾਂ ਲੋਕ ਦੇਣ, ਇਹ ਆਪੇ ਮੱਥਾ ਟੇਕਦੀ ਤੇ ਆਪੇ ਬੁੱਢ ਸੁਹਾਗਣ।
ਇਹ ਐਂ ਲੱਗਦਾ ਨਹੀਂ ਵੀ ਕਿਉਂਕਿ ਇਹ ਚੀਜ਼ ਦੀਆਂ ਖਬਰਾਂ ਲੱਗ ਜਾਂਦੀਆਂ ਨਾ, ਇੰਨੇ ਉਦਘਾਟਨ ਹੋ ਗਏ, ਸਿੱਖਿਆ ਕ੍ਰਾਂਤੀ ਤੋਂ ਵੀ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਇੱਕ ਚੀਜ਼ ਪਾਉਣਾ ਚਾਹੁੰਦੇ ਹੋਣ ਕਿ ਅਸੀਂ ਆਹ ਕੰਮ ਕੀਤੇ ਆ ਜੋ ਨਹੀਂ ਹੋਏਗੇ, ਸੱਤਰ ਸਾਲਾਂ 'ਚ ਨਹੀਂ ਹੋਏਗੇ।
ਹਾਂ, ਨਹੀਂ ਨਹੀਂ, ਇਹਦੇ ਤੇ ਵੀ ਉਹਨਾਂ ਨੇ ਫੁੱਲ ਸਟਾਪ ਲਾਤਾ।
ਹਾਂ
ਤੁਸੀਂ ਸ਼ਾਇਦ ਸੁਣਿਆ ਹੋਣਾ ਪਿਛਲੇ ਹਫਤੇ ਉਹ ਕਹਿੰਦਾ ਸੀ ਵੀ ਖਬਰਾਂ ਲਵਾ ਕੇ ਤੇ ਚਿੱਠੀਆਂ ਲਿਖ ਕੇ ਕੰਮ ਨਹੀਂ ਹੁੰਦੇ।
ਹੂੰ
ਖਬਰਾਂ ਲਵਾ ਕੇ ਤੇ ਚਿੱਠੀਆਂ ਲਿਖ ਕੇ ਕੈਮਰੇ ਮੂਹਰੇ ਬਹਿ ਕੇ ਕੰਮ ਨਹੀਂ ਹੁੰਦੇ।
ਹੂੰ
ਫਿਰ ਤੁਸੀਂ ਦੱਸ ਦਿਓ ਕਿਵੇਂ ਹੁੰਦੇ ਆ?
ਹੂੰ
ਤੁਸੀਂ ਧਰਨੇ ਦਿੰਦੇ ਹੁੰਦੇ ਸੀ ਤੇ ਕਹਿੰਦੇ ਹੁੰਦੇ ਸੀ ਧਰਨੇ ਸਾਡੀ ਸਰਕਾਰ ਆ ਗਈ, ਧਰਨੇ ਨਹੀਂ ਦੇਣਗੇ ਲੋਕ, ਤੇ ਜਿੱਦੇ ਦੀ ਆਈ ਆ ਭਾਈ ਉਦੋਂ ਦਾ ਧਰਨਿਆਂ ਦਾ ਦੌਰ ਹੀ ਨਹੀਂ ਮੁੱਕਿਆ।
ਹੂੰ ਧਰਨੇ ਲੱਗੇ ਲੱਗੇ ਪਏ।
ਦੱਸੋ ਕਿਹੜਾ ਕੰਮ ਆ ਜਿਹੜਾ ਤੁਸੀਂ ਬਿਨਾਂ ਧਰਨੇ ਤੋਂ ਕੀਤਾ? ਇੱਕ ਹੀ ਦੱਸ ਦਿਓ, ਇੱਕ ਕੰਮ ਦੱਸ ਦੇਣ ਵੀ ਅਸੀਂ ਆਹ ਆਹ ਕੰਮ ਆ ਜਿਹੜਾ ਇਹ ਅਸੀਂ ਬਿਨਾਂ ਧਰਨੇ ਤੋਂ ਕੀਤਾ ਹੈਗਾ।
ਹੂੰ
ਕੋਈ ਦੱਸ ਸਕਦੇ ਆ? ਨਹੀਂ ਦੱਸ ਸਕਦੇ।
ਇੱਕ ਹੋਰ ਇਹਦੇ 'ਚ ਗੱਲ ਵੇਖਿਆ, ਕਿਉਂਕਿ ਜਦੋਂ ਸਰਕਾਰ ਆਈ ਸੀ, ਕਿਉਂਕਿ ਪਹਿਲਾਂ ਦਿੱਲੀ ਦੇ ਵਿੱਚ ਜੜ ਬਣੀ ਸੀ ਇਹਨਾਂ ਦੀ, ਹਨਾ, ਤੇ ਉਸ ਸਮੇਂ ਕਿਹਾ ਜਾਂਦਾ ਸੀ ਕਿ ਦਿੱਲੀ ਦੇ ਤਰਜ਼ ਤੇ ਅਸੀਂ ਇਹ ਕਰਾਂਗੇ, ਦਿੱਲੀ ਦੇ ਤਰਜ਼ ਤੇ ਪੰਜਾਬ 'ਚ ਇੱਦਾਂ ਕਰਾਂਗੇ, ਪਰ ਮੇਰੇ ਹਿਸਾਬ ਨਾਲ ਦਿੱਲੀ ਦੇ ਵਿੱਚ ਤਾਂ ਆਹ ਚੀਜ਼ਾਂ ਸ਼ੁਰੂ ਨਹੀਂ ਕੀਤੀਆਂ ਜਿਹੜੀਆਂ ਆਪਣੇ ਇਹਨਾਂ ਨੇ ਕਰ ਦਿੱਤੀਆਂ।
ਪੈਸਾ ਪੰਜਾਬ ਦਾ ਤੇ ਮੌਜ ਦਿੱਲੀ ਦੀ।
ਹਾਂ, ਤੇ ਫੋਟੋ ਵੀ ਕੇਜਰੀਵਾਲ ਦੀ ਲੱਗੀ ਹੋਈ ਹੈ।
ਫੋਟੋ ਵੀ ਕੇਜਰੀਵਾਲ ਦੀ ਲੱਗੀ। ਕੇਜਰੀਵਾਲ ਕੌਣ ਆ?
ਹਾਂ, ਪਾਰਟੀ ਸੁਪਰੀਮੋ ਚਲੋ ਹੈ, ਚਲੋ ਮਾਨ ਸਾਹਿਬ ਦੇ ਬਰਾਬਰ ਨਹੀਂ ਲੱਗ ਸਕਦੀ ਫੋਟੋ।
ਹਾਰਿਆ ਹੋਇਆ ਮੁੱਖ ਮੰਤਰੀ। ਠੀਕ ਹੈ, ਉਹਦੇ ਬਰਾਬਰ ਤਾਂ ਨਾ ਲੱਗ ਸਕਦੀ ਹੈ, ਨੀਂਹ ਪੱਥਰ ਤੇ ਵੀ ਉਹਦਾ ਨਾਂ ਲਿਖਦੇ ਆ।
ਹਾਂ ਹਾਂ ਹਾਂ
ਉਹਦਾ ਕੀ ਹੈ ਇੱਥੇ? ਜਹਾਜ਼ ਸਾਡਾ ਹੂਟੇ ਉਹ ਲੈਂਦਾ।
ਫੋਟੋ।
ਪਹਿਲਾਂ ਇਹਨਾਂ ਨੇ ਬਣਾਇਆ ਇਨਕਲਾਬ, ਇਨਕਲਾਬ ਦੇ ਪੈਸੇ ਖਾਦੇ, ਹੁਣ ਇਹਨਾਂ ਨੇ ਚੜ੍ਹਦੀ ਕਲਾ ਦੇ ਨਾਂ ਤੇ ਪੈਸੇ ਖਾਣ ਲੱਗ ਪਏ।
ਹਾਂ ਹਾਂ ਹਾਂ
ਭਾਈ ਮੁੱਖ ਮੰਤਰੀ ਰਾਹਤ ਕੋਸ਼ ਫੰਡ ਹੁੰਦਾ, ਉਹਦੇ 'ਚ ਪੈਸੇ ਪਵਾਓ।
ਹਾਂ ਹਾਂ
ਇਹ ਜਿਵੇਂ ਮੋਦੀ ਨੇ ਬਣਾਇਆ ਸੀਗਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ, ਉਵੇਂ ਇਹਨੇ ਬਣਾ ਲਿਆ ਮੁੱਖ ਮੰਤਰੀ ਰਿਲੀਫ ਫੰਡ।
ਹਾਂ ਹਾਂ
ਜਾਣੀ ਕਿ ਇਹ ਕਹਿਣ ਤੋਂ ਭਾਵ ਵੀ ਲੋਕਾਂ ਨੂੰ ਲੁੱਟਣਾ ਹੈ, ਜਿਹਦਾ ਹਿਸਾਬ ਕਿਤਾਬ ਹੀ ਨਾ ਕਿਸੇ ਨੂੰ ਦੇਣਾ ਪਵੇ ਸਾਨੂੰ।
ਪਰ ਰਘਬੀਰ ਜੀ, ਹੁਣ ਇਹ ਕਹਿੰਦੇ ਵੀ ਅਸੀਂ,
ਇਹ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਨਾ ਜਗਤਾਰ ਜੀ, ਇਹ ਇਲੈਕਸ਼ਨਾਂ ਵਾਸਤੇ ਕਰਨਾ ਹੈ।
ਹਾਂ, ਜਿਵੇਂ ਹੁਣ ਕਹਿੰਦੇ ਅਸੀਂ ਕਰੋੜਾਂ ਰੁਪਏ ਪੰਜਾਬ ਨੂੰ ਦੇਤਾ ਵੀ ਪੰਜਾਬ ਦੇ ਵਿੱਚ ਘੱਟ ਨਹੀਂ ਲੱਗਣਗੇ, ਠੀਕ ਹੈ। ਹੁਣ ਕੇਂਦਰ ਨਾਲ ਰੌਲਾ ਪਿਆ ਵੀ ਕੇਂਦਰ ਨੇ ਇਹਨਾਂ ਨੂੰ ਜਿਹੜਾ ਸੋਲਾਂ ਸੌ ਕਰੋੜ ਤੇ ਉਹ ਦਿੱਤਾ ਨਹੀਂਗਾ, ਤੇ ਫਿਰ ਪੰਜਾਬ ਚੱਲੂ ਕਿਵੇਂ, ਸਮਝ ਕਿਵੇਂ?
ਤੇ ਕੇਂਦਰ ਦੇ ਇਹਨਾਂ ਨੂੰ ਕਹਿੰਦੇ ਬਾਰਾਂ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲੇ ਪਿਆ ਹੈ, ਜਿਹੜਾ ਤੁਸੀਂ ਐਮਰਜੈਂਸੀ ਵਰਤਣਾ ਹੁੰਦਾ, ਉਹ ਕਿਉਂ ਨਹੀਂ ਵਰਤਿਆ?
ਹਾਂ ਹਾਂ
ਤੇ ਫਿਰ ਦੂਜੀ ਗੱਲ, ਜਿਹੜੀ ਕਰੋੜਾਂ ਰੁਪਏ ਤੁਸੀਂ ਪੰਜਾਬ ਨੂੰ ਦਿੱਤੇ ਦੀ ਗੱਲ ਕਰਦੇ ਹੋ, ਉਹਦਾ ਭਰਾਵਾ ਇਹਨਾਂ ਨੇ ਲੋਕ ਸਭਾ ਵਾਲਿਆਂ ਤੋਂ ਲੈ ਲਏ।
ਹਾਂ
ਜਿੰਨੇ ਛੇ ਕੇ ਪੰਜ ਕੇ ਛੇ ਰਾਜ ਸਭਾ ਮੈਂਬਰ ਪੰਜਾਬ ਚੋਂ ਬਣੇ ਆ, ਸਾਰੇ ਉਦਯੋਗਪਤੀ ਤੇ ਅਰਬਾਂਪਤੀ ਆ।
ਹੂੰ
ਇੱਕ ਉਹ ਨਚਾਰ ਜਿਹਾ ਇਹਨਾਂ ਦਾ ਦਿੱਲੀ ਵਾਲਾ ਰਾਘਵ ਚੱਢਾ ਆਇਆ, ਇੱਕ ਆ ਹੁਣ ਬਣਾ ਲਿਆ ਜਿਹੜਾ ਥੋੜੇ ਦਿਨ ਹੋਏ ਆ।
ਬਿਲਕੁਲ ਹਾਂ
ਇਦੋਂ ਪਹਿਲਾਂ ਲਵਲੀ ਯੂਨੀਵਰਸਿਟੀ ਵਾਲਾ ਵੇਖ ਲਓ, ਸਾਹਨੀ ਵੇਖ ਲਓ, ਜਾਂ ਕੋਈ ਹੋਰ ਵੇਖ ਲਓ, ਕੋਈ ਦਲਿਤ ਜਾਂ ਕੋਈ ਸਿੱਖ ਚਿਹਰਾ, ਕੋਈ ਇੱਕ ਵੀ ਜੱਟ ਸਿੱਖ, ਕੋਈ ਦਲਿਤ ਸਿੱਖ, ਕੋਈ ਓ ਬੀ ਸੀ ਚੋਂ, ਕੋਈ ਐਸ ਸੀ ਚੋਂ, ਕੋਈ ਇਹਨਾਂ ਨੇ ਬਣਾਇਆ?
ਸਾਰੇ ਵੀ। ਹੂੰ ਹੂੰ ਆਮ ਬੰਦਾ ਕੋਈ ਵੀ ਨਹੀਂਗਾ।
ਇੱਕ ਵੀ ਦੱਸ ਦੇਣ ਵੀ ਬਣਾਇਆ। ਇਹਨਾਂ ਨੇ ਇਕੱਲਾ ਪੈਸਾ ਮੁੱਖ ਰੱਖਿਆ, ਆਮ ਬੰਦਾ ਕੋਈ ਨਹੀਂ। ਰਾਜ ਸਭਾ ਦੀਆਂ ਇਹਨਾਂ ਨੇ ਸਾਰੀਆਂ ਦੀਆਂ ਸਾਰੀਆਂ ਸੀਟਾਂ ਮੁੱਲ ਵੇਚੀਆਂ।
ਹੂੰ
ਜਾਂ ਦੱਸ ਦੇਣ ਨਹੀਂ ਵੇਚੀਆਂ ਤਾਂ, ਤੇ ਜੇ ਨਹੀਂ ਵੇਚੀਆਂ ਤੇ ਫਿਰ ਇਹਨਾਂ ਨੇ ਜਿਹੜੇ ਅਰਬਾਂਪਤੀ ਲੋਕ ਸੀ ਉਹਨਾਂ ਨੂੰ ਕਿਉਂ ਬਣਾਇਆ?
ਹੂੰ ਇੱਕ ਇਹਦੇ ਚ ਹੁਣ ਆਪਾਂ ਗੱਲ ਨੂੰ ਸਮੇਟਾਂਗੇ, ਕਈ ਵਾਰ ਕਾਫੀ ਲੰਬੀ ਹੁੰਦੀ ਗੱਲ। ਹੁਣ ਉਦਘਾਟਨ ਬਾਥਰੂਮਾਂ ਤੋਂ ਲੈ ਕੇ ਟਰਾਂਸਫਾਰਮਰਾਂ ਤੱਕ ਪਹੁੰਚ ਚੁੱਕੇ ਆ, ਤੇ ਇਦੂੰ ਗਾਂਹ ਕੀ ਲੱਗਦਾ ਵੀ ਕੀ ਨਵਾਂ ਪ੍ਰੋਜੈਕਟ ਲਿਆ ਸਕਦੀ ਆਮ ਆਦਮੀ ਪਾਰਟੀ?
ਇਹ ਦੋਵਾਂ ਦਾ ਮੈਨੂੰ ਐਂ ਲੱਗਦਾ ਵੀ ਜਿਵੇਂ ਹੁਣ ਉਹ ਟੋਆ ਭਰਿਆ, ਜਿੱਦੇ ਟੋਆ ਟੋਏ ਨੂੰ ਭਰਨ ਲੱਗੇ, ਉਹਨੂੰ ਪੂਰਨ ਲੱਗੇ, ਜਿਹੜੇ ਸਾਦਿਕ ਰੋਡ ਤੇ ਹੋਏ ਆ, ਉਹਨਾਂ ਦੇ ਉਦਘਾਟਨ ਹੋਣਗੇ, ਕਿਉਂਕਿ ਟਰਾਂਸਫਾਰਮਰਾਂ ਦੇ ਉਦਘਾਟਨ ਕਰ ਲਏ।
ਹਾਂ ਹਾਂ ਹਾਂ
ਇਹ ਟਰਾਂਸਫਾਰਮਰ ਦਾ ਉਦਘਾਟਨ ਕੋਈ ਐਕਸੀਅਨ ਵੀ ਕਰ ਸਕਦਾ ਸੀ, ਕੋਈ ਐਸਸੀ ਵੀ ਕਰ ਸਕਦਾ ਸੀ, ਕੋਈ ਚੀਫ ਉਹਨਾਂ ਦਾ ਵੀ ਕਰ ਸਕਦਾ ਸੀ।
ਹਾਂ ਹਾਂ ਹਾਂ
ਐਮਐਲਏ ਨੂੰ ਕੀ ਲੋੜ ਪਈ ਵੀ ਬਾਜ਼ਾਰ 'ਚ ਜਾ ਕੇ ਤੁਸੀਂ ਖੜ ਗਏ ਜੀ ਅਸੀਂ ਆਹ ਟਰਾਂਸਫਾਰਮਰ ਪਾਸੇ ਕੀਤਾ, ਇੱਕ ਟਰਾਂਸਫਾਰਮਰ ਉੱਥੇ ਪਹਿਲਾਂ ਲੱਗਾ ਸੀ, ਇੱਕ ਨਵਾਂ ਲਾਇਆ, ਦੋ ਟਰਾਂਸਫਾਰਮਰ ਹੈ ਤੇ ਉਹਨਾਂ ਦਾ ਉਦਘਾਟਨ ਕਰਨ ਆ ਗਏ ਜੀ।
ਹਾਂ।
ਉਹਨਾਂ ਫਿਰ ਕਿੰਨਾ ਖਰਚਾ ਕਿੰਨਾ ਹੋਇਆ ਉਹਨਾਂ ਤੇ? ਉਹ ਖਰਚਾ ਸਾਡੀ ਭਾਰ ਸਾਡੇ ਤੇ ਪੈਣਾ, ਐਮਐਲਏ ਨੇ ਘਰੋਂ ਨਹੀਂ ਦੇਣਾ।
ਹੂੰ ਹੂੰ ਸਹੀ।
ਪਰ ਅਸੀਂ ਸਰਕਾਰ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਵੀ ਇਹੋ ਜੀਆਂ ਫਜ਼ੂਲ ਖਰਚੀਆਂ ਜਿਹੜੀਆਂ ਉਹ ਘਟਾਈਆਂ ਜਾਣ, ਚਾਹੇ ਕੋਈ ਵੀ ਸਰਕਾਰ ਕਰਦੀ ਹੈ। ਇਸ ਤਰ੍ਹਾਂ ਦੀਆਂ ਫਜ਼ੂਲ ਖਰਚੀਆਂ ਜਿਹੜੀਆਂ ਉਹ ਬਹੁਤ ਮਾੜੀਆਂ, ਇਹਨਾਂ ਦਾ ਲੋਕਾਂ ਦੇ ਉੱਤੇ ਬੋਝ ਪੈਂਦਾ। ਜਗਤਾਰ ਜੀ, ਜੇ ਕੋਈ ਕੰਮ ਚੰਗੇ ਕੰਮ ਕਰੋ, ਵੱਡੇ ਕੰਮ ਕਰੋ, ਕੋਈ ਵੱਡਾ ਪ੍ਰੋਜੈਕਟ ਲੈ ਕੇ ਆਓ, ਅਸੀਂ ਉਹਦਾ ਤਾਂ ਅਸੀਂ ਵੀ ਸਵਾਗਤ ਕਰਾਂਗੇ, ਸਾਡਾ ਬਣਦਾ ਸਵਾਗਤ ਕਰਨਾ।
ਹੂੰ ਹਾਂ, ਬਿਲਕੁਲ ਬਿਲਕੁਲ।
ਪਰ ਯਾਰ ਆਹ ਘਿਨਾਉਣਾ ਹਾਸੋਹੀਣੀਆਂ ਦੀਆਂ ਗੱਲਾਂ ਜਿਹੜੀਆਂ ਇਹ ਨਹੀਂ ਕਰਨੀਆਂ ਚਾਹੀਦੀਆਂ ਵੀ ਅਸੀਂ ਅੱਜ ਬਾਥਰੂਮ ਦਾ ਉਦਘਾਟਨ ਕਰ ਲਿਆ ਜੀ, ਅੱਜ ਅਸੀਂ ਟਰਾਂਸਫਾਰਮਰ ਦਾ ਉਦਘਾਟਨ ਕਰ ਲਿਆ ਜੀ, ਕੱਲ ਨੂੰ ਕਿਤੇ ਖੰਭਾ ਲੱਗੂਗਾ ਉਹਦੇ ਉੱਤੇ ਟੂਬ ਲਾਵਾਂਗੇ ਅਸੀਂ, ਉਹਦਾ ਉਦਘਾਟਨ ਕਰ ਲਾਂਗੇ ਜੀ, ਹੈਂ ਕੱਲ ਨੂੰ ਫਿਰ ਟੂਬ ਦੀ ਸੁੱਚ ਛੱਡਾਂਗੇ ਜੀ ਅਸੀਂ, ਹੈਂ ਉਹਦਾ ਉਦਘਾਟਨ ਕਰ ਲਾਂਗੇ ਜੀ, ਪਰਸੋਂ ਜੀ ਕੂੜੇ ਵਾਲੀ ਰੇਹੜੀ ਆਈ ਨਵੀਂ ਕੂੜਾ ਚੱਕਣ ਵਾਸਤੇ, ਅਸੀਂ ਉਹਦਾ ਉਦਘਾਟਨ ਕਰ ਲਾਂਗੇ ਜੀ।
ਹਾਂ ਹਾਂ, ਉਹਦਾ ਉਦਘਾਟਨ ਕਰਾਂਗੇ। ਹਾਂ,
ਕੀ ਯਾਰ ਇਹਨਾਂ ਕਿਹਨਾਂ ਕਿਹੜਿਆਂ ਕੰਮਾਂ 'ਚ ਐਮਐਲਏ ਦੇ ਕੰਮ ਹੁੰਦੇ ਆ ਯਾਰ? ਇਹ ਤਾਂ ਜਿਹੜੇ ਕੰਮਾਂ 'ਚ ਪਏ ਆ ਇਹ ਇਹਨਾਂ ਦੇ ਕਰਨ ਵਾਲੇ ਕੰਮ ਹੀ ਨਹੀਂ ਹੈ।
ਚਲੋ ਆਪਾਂ ਚਲੋ ਰਘਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਤੁਹਾਨੂੰ।
ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਚੈਨਲ ਤੇ ਬੁਲਾਇਆ। ਸਤਿਕਾਰਯੋਗ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਰਕਾਰ ਤੱਕ ਪਹੁੰਚ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਅੱਜ ਦਾ ਵਿਸ਼ਾ ਸੀਗਾ ਕਿ ਸੋਸ਼ਲ ਮੀਡੀਆ ਉੱਪਰ ਲਗਾਤਾਰ ਸਰਕਾਰ ਨੂੰ ਘੇਰਿਆ ਜਾ ਰਿਹਾ ਹੈਗਾ, ਜੋ ਕਿ ਕੱਲ ਬੀਤੀ ਕੱਲ ਟਰਾਂਸਫਾਰਮਰ ਦੇ ਉਦਘਾਟਨ ਹੋਏ ਆ, ਹਰ ਇੱਕ ਪੰਜਾਬ ਦੇ ਕਈ ਹਿੱਸਿਆਂ ਵਿੱਚ ਹੋਏ ਆ। ਦੇਖਣਾ ਕਿ ਸਰਕਾਰ ਆਪਣੇ ਕੀਤੇ ਹੋਏ ਕੰਮਾਂ ਦੀ ਗੱਲ ਕਰ ਰਹੀ ਆ, ਪਰ ਅਜਿਹੇ ਕੰਮਾਂ ਨੂੰ ਲੈ ਕੇ ਕਈ ਵਾਰ ਸਵਾਲ ਉੱਠ ਜਾਂਦੇ ਨੇ, ਜਿਨ੍ਹਾਂ ਦੇ ਉੱਪਰ ਵਿਚਾਰ ਚਰਚਾ ਕਰਨੀ ਵੀ ਜ਼ਰੂਰੀ ਹੁੰਦੀ ਹੈ। ਜੇਕਰ ਸਾਡੀ ਇਹ ਗੱਲਬਾਤ ਤੁਹਾਨੂੰ ਵਧੀਆ ਲੱਗੀ, ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਸਾਡੇ ਚੈਨਲ ਤੇ ਨਵੇਂ ਨੇ ਉਸ ਨੂੰ ਲਾਈਕ ਸ਼ੇਅਰ ਕਰਨ, ਅਜਿਹੇ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਹਿਣਾ। ਧੰਨਵਾਦ ਦੋਸਤੋ।